ਛੱਲਾ ਅੱਖੀਆਂ ਦਾ ਤਾਰਾ, ਅੱਖੀਆਂ ਦਾ ਤਾਰਾ, ਅੱਖੀਆਂ ਦਾ ਤਾਰਾ, ਹੋ ਮਾਂ ਦਾ ਪੁੱਤਰ ਪਿਆਰਾ। ਛੱਲਾ ਪਰਦੇਸੀ ਹੋਇਆ ਤੇ ਸਾਰਾ ਹੀ ਟੱਬਰ ਰੋਇਆ। ਛੱਲਾ ਦਿੱਲੀਓਂ ਚੜ੍ਹਿਆ ਤੇ ਆਣ ਕਨੇਡਾ ਵੜਿਆ। ਛੱਲੇ ਹੋਰੀ ਛੇਤੀ ਨਾ ਮੁੜਦੇ, ਨਾ ਸੌਖੇ ਡਾਲਰ ਜੁੜਦੇ। ਛੱਲਾ ਕਰਦਾ ਪੜ੍ਹਾਈ, ਕਰਦਾ ਪੜ੍ਹਾਈ, ਕਰਦਾ ਪੜ੍ਹਾਈ, ਨਾਲੋਂ ਨਾਲ ਕਰਦਾ ਕਮਾਈ। ਦਿਨੇ ਇਹ ਕਲਾਸਾਂ ਲਾਉਂਦਾ, ਰਾਤੀਂ ਟੈਕਸੀ ਚਲਾਉਂਦਾ। ਨਾਲੇ ਛੱਲਾ ਕਰਜ਼ਾ ਮੋੜੇ, ਨਾਲੇ ਹੀ ਫੀਸਾਂ ਜੋੜੇ। ਛੱਲੇ ਹੋਰੀ ਛੇਤੀ ਨਾ ਮੁੜਦੇ, ਨਾ ਸੌਖੇ ਡਾਲਰ ਜੁੜਦੇ। ਉਹ ਕੰਮ ਤੇ ਚੱਲੀਆਂ ਛੱਲੀਆਂ, ਚੱਲੀਆਂ ਛੱਲੀਆਂ, ਚੱਲੀਆਂ ਛੱਲੀਆਂ, ਬਈ ਪੁੱਤਾਂ ਵਾਂਗੂ ਪਲੀਆਂ। ਪੜ੍ਹਨ ਲਈ ਆਈਆਂ ਕੱਲੀਆਂ, ਕੰਮ ਵੀ ਕਰਦੀਆਂ ਝੱਲੀਆਂ। ਮੁੜਦੀਆਂ ਕੰਮ ਤੋਂ ਜਾ ਕੇ, ਰੂਮ ਦਾ ਡੋਰ ਲਗਾ ਕੇ, ਰੋਂਦੀਆਂ ਅੱਖਾਂ ਭਰ ਕੇ, ਮਾਂ ਨੂੰ ਚੇਤੇ ਕਰਕੇ। ਛੱਲੇ ਹੋਰੀ ਛੇਤੀ ਨਾ ਮੁੜਦੇ, ਨਾ ਸੌਖੇ ਡਾਲਰ ਜੁੜਦੇ। ਛੱਲੇ ਨੇ ਪੀਅਰ ਪਾਈ, ਪੀਅਰ ਪਾਈ, ਪੀਅਰ ਪਾਈ, ਨਾ ਉਹ ਵੀ ਸੌਖੀ ਆਈ। ਲੱਗ ਗਈ ਜੋੜੀ ਕਮਾਈ, ਬੜੇ ਹੀ ਖਾਧੇ ਧੱਕੇ। ਛੱਲੇ ਹੋਰੀ ਹੋ ਗਏ ਪੱਕੇ, ਬਈ ਹੁਣ ਨਾ ਛੇਤੀ ਮੁੜਦੇ, ਨਾ ਸੌਖੇ ਡਾਲਰ ਜੁੜਦੇ। ਲੈ ਲਿਆ ਘਰ ਤੇ ਗੱਡੀਆਂ, ਘਰ ਤੇ ਗੱਡੀਆਂ, ਘਰ ਤੇ ਗੱਡੀਆਂ ਬੇ ਗੱਡੀਆਂ ਪੂਰੀਆਂ ਵੱਡੀਆਂ। ਛੱਲਾ ਹੁਣ ਕਿਸ਼ਤਾਂ ਲਾਉਂਦਾ ਬੇ ਬੀ ਐਮ ਡਬਲਿਊ ਚਲਾਉਂਦਾ, ਪਹਿਲਾਂ ਵਾਂਗੂ ਹੁਣ ਨਹੀਂ ਮਰਦਾ। ਛੱਲਾ ਹੁਣ ਐਸ਼ਾਂ ਕਰਦਾ, ਛੱਲੇ ਹੋਰੀ ਛੇਤੀ ਨਾ ਮੁੜਦੇ, ਨਾ ਸੌਖੇ ਡਾਲਰ ਜੁੜਦੇ। ਛੱਲਾ ਹੁਣ ਮੁੜ ਕੇ ਪਿੰਡ ਆਇਆ, ਮੁੜ ਕੇ ਪਿੰਡ ਆਇਆ, ਮੁੜ ਕੇ ਪਿੰਡ ਆਇਆ, ਘਰਦਿਆਂ ਨਿਆਣਿਆਂ ਬੁਲਾਇਆ, ਕਹਿਣ ਆਇਆ ਬਾਹਰਲਾ ਤਾਇਆ। ਗੋਰੇ ਇੰਡੀਅਨ ਕਹਿੰਦੇ ਛੱਲੇ ਨਾਲ ਮਾੜੀ ਹੋਈ, ਛੱਲੇ ਦਾ ਦੇਸ ਨਾ ਕੋਈ। ਛੱਲੇ ਹੋਰੀ ਛੇਤੀ ਨਾ ਮੁੜਦੇ, ਨਾ ਸੌਖੇ ਡਾਲਰ ਜੁੜਦੇ।